babushahi ਦੇਖ ਰਹੇ ਹੋ ਤੁਸੀਂ। ਸੋ ਸ਼੍ਰੋਮਣੀ Akali Dal ਦੇ ਪ੍ਰਧਾਨ ਵਜੋਂ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਆਪਣਾ ਅਸਤੀਫਾ ਦਿੱਤਾ ਤੇ ਇੱਕ ਬਹੁਤ ਵੱਡੀ ਖਬਰ ਹੈਗੀ ਹੈ ਤੇ ਹੁਣ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਰਾਹ ਪੱਧਰਾ ਹੋਇਆ Akali Dal ਦੀ। ਸੋ ਲੰਬੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਸਵਾਲਾਂ ਦੇ ਘੇਰੇ 'ਚ ਸੀਗੇ ਕਿ ਉਹਨਾਂ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ। ਕਈ ਬਾਗੀ ਜਿਹੜੀਆਂ ਆਵਾਜ਼ਾਂ ਸੀਗੀਆਂ ਉਹ ਉੱਠੀਆਂ ਸੀ ਉਹਨਾਂ ਖਿਲਾਫ ਤੇ ਆਖਿਰਕਾਰ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਕੱਲ੍ਹ ਆਪਣਾ ਵਰਕਿੰਗ ਕਮੇਟੀ ਨੂੰ ਜਿਹੜਾ ਅਸਤੀਫਾ ਉਹ ਸੌਂਪ ਦਿੱਤਾ ਤੇ ਇਸ ਨੂੰ ਲੈ ਕੇ ਜਿਹੜਾ ਕੱਲ੍ਹ ਨੂੰ ਸੋਮਵਾਰ ਨੂੰ ਜਿਹੜੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਨੇ ਮੀਟਿੰਗ ਵੀ ਬੁਲਾਈ ਹੈ ਤੇ ਉਸ ਮੀਟਿੰਗ ਦੇ ਵਿੱਚ ਕੋਰ ਕਮੇਟੀ ਦੀ 'ਚ ਉਸ ਅਸਤੀਫਾ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਉਸ 'ਤੇ ਚਰਚਾ ਹੋਊਗੀ, ਅਗਲਾ ਫੈਸਲਾ ਉਹ ਲਿਆ ਜਾਊਗਾ। ਸੋ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸ਼੍ਰੋਮਣੀ Akali Dal ਜਿਹੜੀ ਸਭ ਤੋਂ ਪੁਰਾਣੀ ਪਾਰਟੀ ਹੈ ਪੰਜਾਬ ਦੀ, ਤਾਂ ਉਸ ਦੇ ਜਿਹੜੇ ਹੁਣ ਤੱਕ ਦੇ ਜਿਹੜੇ ਪ੍ਰਧਾਨ ਰਹੇ ਨੇ, ਜਿੰਨੇ ਵੀ ਰਹੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤਾਂ ਉਹਨਾਂ ਦਾ ਪ੍ਰੋਪਰ ਜਿਹੜਾ ਪੂਰਾ ਰਿਕਾਰਡ ਜਿਹੜਾ ਹੈਗਾ ਸ਼੍ਰੋਮਣੀ Akali Dal ਦੇ ਦਫ਼ਤਰ ਦੇ ਵਿੱਚ ਵੀ ਮੇਨਟੇਨ ਕੀਤਾ ਹੋਇਆ। ਸੋ ਸਾਰੀਆਂ ਫੋਟੋਆਂ ਤੇ ਕੌਣ-ਕੌਣ ਰਹੇ ਨੇ ਨਾਮ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਸ਼੍ਰੋਮਣੀ Akali Dal ਜਿਹੜੀ ਕਿ ਦਸੰਬਰ ਉੱਨੀ ਸੌ ਵੀਹ 'ਚ ਐਸਟੈਬਲਿਸ਼ ਹੋਈ ਤੇ ਪਹਿਲੇ ਪ੍ਰਧਾਨ ਸੁਰਮੁਖ ਸਿੰਘ ਝਬਾਲ ਬਣੇ, ਜਿਨ੍ਹਾਂ ਨੇ ਉਸ ਵੇਲੇ ਕਾਫੀ ਐਜੀਟੇਸ਼ਨਸ 'ਚ ਹਿੱਸਾ ਲਿਆ ਤੇ ਜੇਲ੍ਹ ਵੀ ਕੱਟੀ। ਉਸ ਤੋਂ ਬਾਅਦ ਹੋਰ ਵੱਖ-ਵੱਖ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੁਰਜੀਤ ਸਿੰਘ ਬਰਨਾਲਾ ਦੀ ਤਸਵੀਰ ਹੈ ਜਿਹੜੇ ਪ੍ਰਧਾਨ ਰਹੇ, ਜਥੇਦਾਰ ਤੇਜਾ ਸਿੰਘ ਅਕਾਰਪੁਰੀ, ਜਥੇਦਾਰ ਜਗਦੇਵ ਸਿੰਘ ਤਲਵ ਤਲਵੰਡੀ, ਜਥੇਦਾਰ ਮੋਹਨ ਸਿੰਘ ਤੂੜ, ਗਿਆਨੀ ਭੁਪਿੰਦਰ ਸਿੰਘ ਜੀ, ਜਥੇਦਾਰ ਅੱਛਰ ਸਿੰਘ ਜੀ, ਸੰਤ ਫਤਿਹ ਸਿੰਘ ਜੀ ਜਿਹੜੇ ਲੰਬਾ ਸਮਾਂ ਤੱਕ ਇਹ ਵੀ ਪ੍ਰਧਾਨ ਰਹੇ ਸ਼੍ਰੋਮਣੀ Akali Dal ਦੇ, ਤਾਰਾ ਸਿੰਘ ਠੇਠਰ ਇਹ ਵੀ ਪ੍ਰਧਾਨ ਰਹੇ ਪੁਰਾਣੇ ਸਮਿਆਂ ਦੇ ਵਿੱਚ, ਗੋਪਾਲ ਸਿੰਘ ਕੌਮੀ, ਜਥੇਦਾਰ ਊਧਮ ਸਿੰਘ ਨਾਗੋਕੇ, ਬਾਬਾ ਖੜਕ ਸਿੰਘ, ਸਰਦਾਰ ਹੁਕਮ ਸਿੰਘ ਜੀ, ਬਾਬੂ ਲਾਭ ਸਿੰਘ ਜੀ, ਗਿਆਨੀ ਕਰਤਾਰ ਸਿੰਘ, ਜਥੇਦਾਰ ਪ੍ਰੀਤਮ ਸਿੰਘ ਗੋਜਰਾ, ਮਾਸਟਰ ਤਾਰਾ ਸਿੰਘ, ਹਰਚੰਦ ਸਿੰਘ ਲੌਂਗੋਵਾਲ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇੱਕ ਜਿਹੜਾ ਇਤਿਹਾਸ ਹੈ Akali Dal ਦਾ, ਉਹ ਇੱਥੇ ਜਿਹੜਾ ਹੈਗਾ ਪੂਰਾ ਸਾਂਭ ਕੇ ਰੱਖਿਆ ਹੋਇਆ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜ ਵਾਰੀ ਮੁੱਖ ਮੰਤਰੀ ਵੀ ਰਹੇ ਪੰਜਾਬ ਦੇ ਤੇ Akali Dal ਦੇ ਪ੍ਰਧਾਨ ਵੀ ਰਹੇ। ਉਸ ਤੋਂ ਬਾਅਦ ਸ਼੍ਰੋਮਣੀ Akali Dal ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ। ਆਪਣੇ ਬੇਟੇ ਨੂੰ ਦਿੱਤੀ। ਤੇ ਲੰਬੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਦੇ ਪ੍ਰਧਾਨ ਸੀ, ਜਿਨ੍ਹਾਂ ਨੇ ਹੁਣ ਅਸਤੀਫਾ ਦੇ ਦਿੱਤਾ ਤੇ ਹੁਣ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ। ਤੇ ਉੱਨੀ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਜਿਹੜਾ Akali Dal ਦਾ ਲੰਬਾ ਸਫ਼ਰ ਹੈ, ਉਹਦੇ ਵਿੱਚ ਕੌਣ-ਕੌਣ ਉਹ ਸ਼ਖਸ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਇੱਕੋ ਇੱਕ ਜਿਹੜੀ ਪੰਥਕ ਪਾਰਟੀ ਹੈ ਜਾਂ ਕਹਿ ਲਓ ਇੱਕੋ ਇੱਕ ਜਿਹੜੀ ਖੇਤਰੀ ਪਾਰਟੀ ਹੈ ਪੰਜਾਬ ਦੀ, ਉਸ ਦੇ ਪ੍ਰਧਾਨ ਬਣਨ ਦਾ ਮੌਕਾ ਕਿਹਨੂੰ ਕਿਹਨੂੰ ਮਿਲਿਆ, ਉਹ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ।